ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਬਾਕੀ ਹੁਣ ਆਪਾਂ ਤੁਹਾਡੇ ਨਾਲ ਲੱਗੇ ਹਾਂ ਜੀ ਦੋ ਵਿਚਾਰ ਪੇਸ਼ ਕਰਨ ਜੀ। ਵਿਚਾਰ ਵੀ ਹੈ ਜੀ, ਜਿਹੜੇ ਸੇਬ ਚੋਰੀ ਸੇਬ ਕਰ ਰਹੇ ਨੇ ਜੀ, ਇਹਨਾਂ ਨੂੰ ਸਾਰੀ ਉਮਰ ਪਿੰਡ ਦੇ ਵਿੱਚ ਲੋਕੀ ਹੁਣ ਕੀ ਕਹਿ ਕੇ ਪੁਕਾਰਿਆ ਕਰਨਗੇ ਪਤਾ? ਲੋਕਾਂ ਨੇ ਆਖਿਆ ਕਰਨਾ, ਭਾਊ ਉਹਨਾਂ ਘਰੇ ਜਾਣਾ ਸੇਬ ਚੋਰੀ ਕੀਤੇ ਸੀ ਜਿਨ੍ਹਾਂ ਨੇ। ਪੱਕੀਆਂ ਹੁਣ ਇਹਨਾਂ ਦੀਆਂ ਅੱਲਾਂ ਪੈ ਜਾਣੀਆਂ ਅੱਲਾਂ। ਤੇ ਬਾਕੀ ਕੀਤਾ ਕੰਮ ਮਾੜਾ ਹੀ ਜੀ। ਬਾਕੀ ਚਲੋ ਲ- ਆਪਾਂ ਵੀ ਵੀਡੀਓ ਪਾਈ, ਆਪਾਂ ਵੀ ਉਹਦੇ ਵੀਰ ਭਰਾ ਡਰਾਈਵਰ ਦੇ ਹਾ ਦਾ ਨਾਰਾ ਮਾਰਿਆ ਵੀ ਚਲੋ ਗਰੀਬ ਆ। ਜਿਵੇਂ ਜਿਵੇਂ ਲੋਕਾਂ ਸੋਸ਼ਲ ਮੀਡੀਆ ਤੇ ਸਾਰੇ ਵੀਰਾਂ ਨੇ ਆਪੋ ਆਪਣੇ, ਤੇ ਬਾਕੀ ਵੀਰ ਦਾ ਬਹੁਤ ਚਲੋ ਜਿੱਦਾਂ ਵੀ ਲੋਕਾਂ ਨੇ ਸਾਥ ਦਿੱਤਾ ਬਾਅਦ ਵਿੱਚ। ਬਾਕੀ ਪਤਾ ਕੀ ਗੱਲ ਆ, ਉਸ ਟਾਈਮ ਕੋਈ ਡਰਾਈਵਰ ਦਾ ਜਿਹੜਾ ਲੋਕਾਂ ਨੇ ਧੱਕਾ ਕੀਤਾ, ਜਿਹੜੇ ਆਉਣ ਜਾਣ ਵਾਲੇ ਰਾਹੀ ਸੀ, ਕੋਈ ਤਿੰਨ ਤਿੰਨ ਚਾਰ ਚਾਰ ਪੇਟੀਆਂ ਚੁੱਕ ਚੁੱਕ ਲਿਜਾ ਰਿਹਾ। ਵੇਖੋ, ਲੱਖ ਲਾਹਨਤ ਤੁਹਾਡੇ। ਆ ਦੇਖੋ ਕੀ ਕਰੀ ਜਾਂਦੇ ਚੰਗੇ ਭਲੇ। ਆ ਬੀਬੀ ਵੀ ਲਾਗੇ ਖੜੀ ਆ ਇੱਕ, ਹਨਾ। ਗੁਰਗੋ, ਸੌ ਰੁਪਏ ਦੇ ਚਾਰ ਕਿਲੋ ਸੇਬ ਆਉਂਦੇ, ਤੁਸੀਂ ਗੁਰਗੋ ਸੌ ਰੁਪਏ 'ਚ ਵੇਚ ਗਏ ਜੇ। ਸੌ ਰੁਪਏ ਦੇ ਚਾਰ ਕਿਲੋ ਸੇਬ ਵਿਕਦੇ ਰਹੇ ਆ ਤੇ ਕੋਈ ਪੁੱਛਦਾ ਨਹੀਂ ਰਿਹਾ। ਉਹ ਲੱਖ ਲਾਹਨਤ ਤੁਹਾਡੇ ਪੰਜਾਬੀਆਂ ਦੇ। ਗੁਰਗੋ, ਪੰਜਾਬੀ ਦਾ ਗੁਰਗੋ ਨਾਮ ਬਣਿਆ ਵਰਲਡਾਂ ਤੱਕ, ਕਿਵੇਂ ਲੰਗਰ ਲਾ ਲਾ ਕੇ ਆਂਦੇ ਹੁੰਦੇ ਆ। ਸਿਆਣਿਆਂ ਨੇ ਸੱਚ ਹੀ ਕਿਹਾ ਕਿਹਾ ਵਾ, ਇੱਕ ਪੀੜ੍ਹੀ ਜੋੜਦੀ ਤੇ ਦੂਸਰੀ ਰੋੜਦੀ। ਇਹ ਗੱਲ ਕੋਈ ਝੂਠੀ ਨਹੀਂ ਆ। ਲੋਕਾਂ ਨੇ ਜੋ ਇਹ ਗੱਲਾਂ ਬਣਾਈਆਂ, ਸੱਚੀਆਂ ਹੀ ਬਣਾਈਆਂ, ਹਨਾ। ਵੀ ਜਿਵੇਂ ਕੋਈ ਪੀੜ੍ਹੀ ਦੇ ਪੀੜ੍ਹੀ, ਕਈ ਚਾਚੇ ਤਾਏ ਹੁੰਦੇ ਆ, ਸਾਰਾ ਸਾਲ ਜੋੜਦੇ ਰਹਿੰਦੇ, ਜੋੜਦੇ, ਕਈ ਬੰਦਾ ਹਨਾ ਬਾਅਦ ਵਿੱਚ ਕੋਈ ਇਹੋ ਜਿਹਾ ਗੱਭਰੂ ਉੱਠਦਾ ਏ ਵੀ ਜੋ ਜੋੜਿਆ ਹੁੰਦਾ ਏ ਸਾਰਾ ਹੀ ਲੈ ਜਾਂਦਾ ਏ। ਤੁਹਾਨੂੰ ਪਤਾ ਹੀ ਅੱਜ ਦੇ ਜ਼ਮਾਨੇ 'ਚ ਹਨਾ ਉਹ ਹਿਸਾਬ। ਹੁਣ ਆਹ ਕਿੰਨੇ ਲੰਗਰ ਲਾਏ ਪੰਜਾਬੀਆਂ ਨੇ, ਕਿੰਨੇ ਦਾਨ ਕੀਤੇ ਆ, ਤਾਂ ਉਹੀ ਤੁਹਾਡੇ ਸੇਬ ਚੁੱਕਣ ਨੇ ਸਾਰੀ ਕੁੜੀਆਂ ਮਿੱਟੀ ਖੇਹ ਪਵਾਤੀ ਉਹਨਾਂ ਦੇ ਸਿਰ ਤੇ ਵੀ, ਸਾਰੇ ਪੰਜਾਬੀਆਂ ਦੇ ਸਿਰ ਤੇ ਵਿੱਚੇ ਮੈਂ ਆਨਾ, ਕਿਉਂਕਿ ਇਹ ਇਕੱਲੇ ਦੇ ਨਹੀਂ ਕੁਝ ਕੰਮ ਮਾੜਾ ਕੀਤਾ ਹੈ। ਬਾਕੀ ਉਹਨਾਂ ਲੋਕਾਂ ਨੂੰ ਅੱਜ ਵੀ ਲੋਕ ਪਿਆਰ ਕਰਦੇ ਆ ਜਿਹੜੇ ਲੰਗਰ ਲਾਉਂਦੇ ਆ, ਦਾਨ ਕਰਦੇ ਆ। ਪਰ ਫਿਰ ਵੀ ਸਬੂਤ ਦਿੱਤਾ ਲੋਕਾਂ ਨੇ ਉਸ ਡਰਾਈਵਰ ਭਰਾ ਨੂੰ, ਲੋਕਾਂ ਨੇ, ਆਪਣੇ ਪੰਜਾਬੀਆਂ ਨੇ ਵੀ ਵੱਧ ਤੋਂ ਵੱਧ ਦਾਨ ਜੋ ਵੀ ਉਹਦੇ ਵਿਚਾਰੇ ਦਾ ਸਾਥ ਦਿੱਤਾ ਗਿਆ, ਜਿੰਨਾ ਵੀ ਕਿਸੇ ਤਿਲ ਫੁੱਲ ਹਨਾ। ਤੇ ਉਸ ਵੀਰ ਦਾ ਮੈਂ ਧੰਨਵਾਦ ਕਰਦਾ, ਉਹਨਾਂ ਵੀਰਾਂ ਦਾ ਵੀ ਜਿਹਨੇ ਖੁੱਲੇ ਗੱਫੇ ਚਲੋ ਕਰਕੇ ਤੇ ਜਿਹੜਾ ਉਹਦਾ ਵਿਚਾਰੇ ਦਾ ਨੁਕਸਾਨ ਹੋਇਆ, ਜਿੰਨਾ ਤੱਕ ਚਲੋ ਸਾਰਾ ਤਾਂ ਰੱਬ ਹੀ ਜਾਣਦਾ ਹੈ ਕਿ ਨਹੀਂ, ਕਿੰਨਾ ਵੀਰ ਦਾ ਨੁਕਸਾਨ ਹੋਇਆ, ਕਿੰਨੀ ਗੱਲਬਾਤ, ਕਿਉਂਕਿ ਇਕੱਲਾ ਸੇਬਾਂ ਦਾ ਨਹੀਂ, ਨਾਲ ਗੱਡੀ ਦੀ ਵੀ ਟੁੱਟ ਭੱਜ ਹੋਈ ਹੋਊਗੀ। ਹੁਣ ਕਿਤੇ ਗੱਡੀ ਦਾ ਵੀ ਉਹਨੂੰ ਵਿਚਾਰੇ ਨੂੰ ਕੋਈ ਨਾ ਕੋਈ ਕੰਮ ਕਰਾਉਣਾ ਹੈ, ਪਾਣੀ ਚਾਹੀਦਾ, ਸਭ ਕੁਝ ਡੁੱਲ ਜਾਂਦਾ ਹੈ ਹਨਾ। ਤੇ ਸਟਾਰਟ ਗੱਡੀ ਹੋਊਗੀ, ਕੋਈ ਗੱਡੀ ਨੂੰ ਵੀ ਰਗੜਾ ਆਇਆ ਹੋਊਗਾ, ਇੰਜਨ ਨੂੰ ਵੀ। ਤੇ ਬਾਕੀ ਠੀਕ ਆ ਵੀਰ ਜੀ, ਬਾਕੀ ਲੱਖ ਲਾਹਣਤਾਂ, ਵਾਰ-ਵਾਰ ਲਾਹਣਤਾਂ ਪੈਂਦੀਆਂ ਰਹਿਣਗੀਆਂ। ਤੇ ਬਾਕੀ ਇਹਨਾਂ ਨੂੰ ਸੇਬ ਚੋਰੀ ਅੱਲ ਪੱਕੀ ਪੈ ਜਾਣੀ ਆ ਤੇ ਲੋਕ ਇਹੋ ਹੀ ਪੁਕਾਰਿਆ ਕਰਨਗੇ, ਭਾਊ ਸੇਬ ਚੋਰੀ ਕਰਨ ਵਾਲਿਆਂ ਦੇ ਘਰ ਵਿੱਚ ਜਾਣਾ। ਠੀਕ ਹੈ ਜੀ। ਬਾਕੀ ਕਈਆਂ ਪਿੰਡਾਂ ਨੇ ਬਹੁਤ ਸਾਥ ਦਿੱਤਾ, ਉਹਨਾਂ ਵੀਰਾਂ ਦਾ ਧੰਨਵਾਦ ਜੀ। ਮੈਂ ਤੁਹਾਡਾ ਵੀਰ ਦਿਲਬਾਗ ਸਿੰਘ ਰੰਧਾਵਾ, ਜਿਉਂਦੇ ਰਹੇ ਤਾਂ ਮਿਲਾਂਗੇ ਲੱਖ ਵਾਰੀ। ਧੰਨਵਾਦ ਜੀ, thank you.